ਹਾਰਸ ਪਾਵਰ ਇਹ ਪਚੱਤਰ ਚ ਆ ਜਾਂਦਾ?
ਪਚੱਤਰ ਹਾਰਸ ਪਾਵਰ ਆ ਬਾਈ, ਊਂ ਤਾਂ ਇੱਕ ਸੌ ਦਸ ਪਾਵਰ ਕੰਮ ਕਰਦਾ ਇਹ।
ਓਕੇ, ਉਹ ਤਾਂ ਇੰਜਨ ਹੀ ਬੜਾ ਤਕੜਾ ਯਾਰ ਇਹਦਾ।
ਹਾਂ ਹਾਂ ਬਾਈ ਹਾਂ,
ਬਈ ਸਟਾਰਟ ਕਰਾਂਗੇ ਇਹਨੂੰ, ਇਹਦੀ ਬੜਕ ਦੇਖ ਲਈਏ ਆਪਾਂ, ਹਨਾ?
ਸਟਾਰਟ ਕਰ ਦਿੰਦੇ ਆ ਬਾਈ। ਹਾਂ ਹਾਂ ਬਾਈ ਹਾਂ,
ਇਹ ਵੀ ਹੋਇਆ ਹੋਇਆ, ਪਾਵਰ ਸਟੀਅਰਿੰਗ ਵੀ ਹੋਇਆ ਹੋਇਆ।
ਪਾਵਰ ਸਟੀਅਰਿੰਗ ਵੀ ਹੋਇਆ ਹੋਇਆ।
ਓਕੇ, ਉਹਦਾ ਇਹ ਮੋਡੀਫਿਕੇਸ਼ਨ ਹੋਇਆ ਹੋਇਆ।
ਇਹ ਦੋ ਹਜ਼ਾਰ ਗਿਆਰਾਂ ਚ ਕਰਾਇਆ ਸੀ, ਅਸੀਂ ਕੰਮ ਹੀ ਘੱਟ ਲੈਂਦੇ ਆ ਬਾਈ ਇਹ ਤੋਂ।
ਅੱਛਾ, ਤੁਸੀਂ ਆਪ ਕਰਵਾਇਆ ਸੀ?
ਹਾਂ, ਸਾਰਾ ਕੰਮ ਅਸੀਂ ਅਸੀਂ ਡੇਢ ਲੱਖ ਰੁਪਈਆ ਲਾਤਾ ਸੀ ਇਹਦੇ।
ਓਕੇ, ਇਹਦੇ ਉੱਪਰ।
ਹਾਂਜੀ ਹਾਂ, ਪ੍ਰੈਸ਼ਰ ਸਟੀਅਰਿੰਗ ਕਰਾਇਆ ਦੀ, ਕੱਟਵਾਂ ਹਿੱਸਾ ਕਰਾਇਆ ਦੀ, ਟਾਇਰ ਨਵੇਂ ਬਰਨਾਲੇ ਪਵਾ ਕੇ ਹਲੇ ਘਰੇ ਹੀ ਲਿਆਏ ਥੋੜੇ ਦਿਨ ਹੋਏ।
ਹੂੰ ਓਕੇ, ਆ ਬ੍ਰੇਕ ਇੱਥੇ ਆ ਇਹਦੇ ਆ ਦੀਏ
ਹਾਂ ਹਾਂ ਹਾਂ, ਉਹਨਾਂ ਨੂੰ ਪੰਜ ਲੀਟਰ ਤੇਲ ਪਾ ਕੇ ਦੇਵਾਂਗੇ ਜਿਹੜੇ ਤੇਰੀ ਵੀਡੀਓ ਦੇਖ ਕੇ ਆਊ, ਹਰੇਕ ਟਰੈਕਟਰ 'ਚ।
ਹਰੇਕ ਟਰੈਕਟਰ 'ਚ। ਲੈ ਵੀ ਮਿੱਤਰੋ, ਪੰਜ ਲੀਟਰ ਤੇਲ ਓਟ ਲਿਆ ਬਾਈ ਨੇ, ਪੰਜ ਸੌ ਦਾ ਬਣ ਗਿਆ।
ਹਾਂ ਜੀ ਹਾਂ ਹਾਂ ਹਾਂ
ਠੀਕ ਹੈ ਨਾ? ਤੁਹਾਡਾ ਵੱਡਾ ਮਾ ਵੱਡੀ ਗੱਲ ਆ ਯਾਰ ਇਹ, ਹਨਾ? ਨਹੀਂ ਨਾ, ਅਸੀਂ ਬਾਈ ਕਈ ਵਾਰ ਦੇਖਦੇ ਹੁੰਨੇ ਆ ਪੰਪ ਤੋਂ ਮਿਣ ਕੇ ਨਾ ਐ ਸੋਚਦੇ ਹੁੰਦੇ ਨੇ ਵੀ ਮੰਡੀ ਤੱਕ ਪਹੁੰਚ ਜਾਓ, ਵੀ ਮੰਡੀ ਚੋਂ ਨਿਕਲਦਾ ਚਾਹੇ ਹਵਾ ਲੈ ਜੇ।
ਹਾਂ, ਮੰਡੀ ਤੱਕ ਪਹੁੰਚ ਜੂ। ਹਾਂਜੀ ਹਾਂ, ਨਾ ਨਾ ਨਾ, ਅਸੀਂ ਕੋਈ ਨਹੀਂ ਨਹੀਂ, ਢੋਲ ਭਰਿਆ ਪਿਆ ਤੇਲ ਦਾ ਬਾਈ, ਪੰਜ ਲੀਟਰ ਤੇਲ ਪਾ ਕੇ ਦੇਵਾਂਗੇ ਆਪਾਂ।
ਇਹ ਜਿਹੇ ਸੱਜਣ ਵੀ ਬੈਠੇ ਆ, ਹਨਾ? ਪਰ ਅਸੀਂ ਨਾਂ ਨਹੀਂ ਲੈਂਦੇ, ਸਾਰੇ ਆਪਣੇ ਮਿੱਤਰ ਨੇ। ਆਏ ਹਾਏ ਓਏ, ਦਿਲ ਦਰਿਆ ਬੰਦਾ ਦੇਖ ਰਿਹਾ, ਕਹਿੰਦਾ ਢੋਲ ਭਰਿਆ ਪਿਆ, ਪੰਜ ਲੀਟਰ ਨਾਲ ਕੀ ਫਰਕ ਪੈਂਦਾ ਯਾਰ। ਜਿਹੜਾ ਵੀ ਸੱਜਣ ਜਿਹੜਾ ਵੀ ਟਰੈਕਟਰ ਲੈ ਕੇ ਜਾਊ ਨਾ, ਪੰਜ ਪੰਜ ਲੀਟਰ ਹਰੇਕ ਦੇ ਵਿੱਚ ਹੀ ਤੇਲ ਪਵਾ ਦਾਂਗੇ। ਬਾਈ ਨੇ ਤਾਂ ਕੱਲ ਇਹਦੇ ਵਿੱਚ ਗਿਆ ਸੀ।
ਠੀਕ ਹੈ
ਠੀਕ ਹੈ ਬਾਈ, ਅੱਜ ਆਪਾਂ ਨਾ ਲੱਡੇ ਪਹੁੰਚੇ ਹੋਏ ਆ, ਜਿੱਥੋਂ ਦੀ ਲੱਡਾ ਕੋਠੀ ਬੜੀ ਮਸ਼ਹੂਰ ਹੈ। ਲੱਡਾ ਕੋਠੀ ਮਸ਼ਹੂਰ ਕਿਸ ਕਰਕੇ ਆ, ਤੁਸੀਂ ਸਾਰੇ ਜਾਣਦੇ ਹੋ। ਇੱਥੇ ਨਾ ਸਾਡੇ ਭਰਾ ਗੁਰਪ੍ਰੀਤ ਉਰੀ ਉਰੀ ਨੇ ਬਹੁਤ ਚਿਰ ਤੋਂ ਟਰੈਕਟਰਾਂ ਦੇ ਕਾਰੋਬਾਰ ਨਾਲ ਜੁੜੇ ਹੋਏ ਆ, ਤੇ ਟਰੈਕਟਰ ਵੀ ਉਹ ਖਰੀਦਦੇ ਆ ਜਿਹੜੇ ਬਾਹਲੇ ਸੱਜਣਾਂ ਦੇ ਲਵੇ ਹੁੰਦੇ ਨਹੀਂ। ਤੇ ਤੁਹਾਨੂੰ ਪਹਿਲਾਂ ਦਿਖਾਈ ਦਈਏ, ਆਹ ਟਰੈਕਟਰ ਨਾ ਬਹੁਤ ਸੱਜਣ ਫੋਨ ਲਾਉਂਦੇ ਹੁੰਦੇ ਆ ਬਾਈ, ਕੋਈ ਪਚੱਤਰ ਗਿਆਰਾਂ ਖੜਾ ਹੋਵੇ, ਪਰ ਲੱਭੀ ਇਹ ਕਿੱਥੋਂ, ਇਹ ਲੱਭਦੇ ਹੀ ਨਹੀਂ ਹੁੰਦਾ, ਹਨਾ? ਪਰ ਇਹ ਬਾਈ ਉਰਾਂ ਲਵੇ ਖੜਾ। ਬਾਈ ਉਰਾਂ ਨੇ ਇਹ ਵੀ ਕਿਹਾ, ਕਹਿੰਦੇ ਬਾਈ ਅਸੀਂ ਤਾਂ ਇਹਦੇ ਨਾਲ ਦੇ ਬਹੁਤ ਟਰੈਕਟਰ ਵੇਚ ਤੇ ਲਿਆ ਕੇ, ਤੇ ਹੁਣ ਜੇ ਕਿਸੇ ਸੱਜਣ ਨੇ ਇਹ ਟਰੈਕਟਰ ਖਰੀਦਣਾ ਹੈ, ਬਸ ਵੀਡੀਓ ਸ਼ੇਅਰ ਕਰਕੇ ਤੁਸੀਂ ਉਹਦੇ ਤੱਕ ਪਹੁੰਚਾ ਦਿਓ। ਤੇ ਕੀ ਰੇਟ ਦੇ ਵਿੱਚ ਇਹ ਟਰੈਕਟਰ ਬਣੂ, ਕਿੰਨੇ ਦੇ ਵਿੱਚ ਇਹ ਸਵਰਾਜ ਬਣ ਜੂ, ਕਿੰਨੇ ਦੇ ਵਿੱਚ ਉਹ ਉਨਾਹਠ ਗਿਆਰਾਂ ਬਣ ਜੂ, ਤੇ ਕਿੰਨੇ ਮੁੱਲ ਦੇ ਵਿੱਚ ਇਹ ਅੱਠ ਸੌ ਪਚਵੰਜਾ ਬਣ ਜੂ, ਸਾਰਿਆਂ ਦੀ ਕੱਲੀ ਕੱਲੀ ਡਿਟੇਲ ਦੱਸਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਬਾਈ ਨੂੰ ਮਿਲਾ ਦਈਏ, ਗੁਰਪ੍ਰੀਤ ਨੂੰ।
ਬਾਈ ਜੀ, ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਨੇ?
ਕੀ ਹਾਲ ਨੇ ਗੁਰਪ੍ਰੀਤ ਵੀਰੇ?
ਹੋਰ ਠੀਕ ਹੈ?
ਠੀਕ ਹੋ?
ਠੀਕ ਹੈ ਠੀਕ ਹੈ, ਬਹੁਤ ਵਧੀਆ।
ਪਹਿਲਾਂ ਤਾਂ ਵੀਰੇ ਨਾ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ ਵੀ ਯਾਰ, ਮੈਂ ਕਿਹਾ ਸਾਡੇ ਵੀ ਲਵੇ ਲਾਉਣੇ ਟਰੈਕਟਰਾਂ ਦਾ, ਬਾਈ ਵੀਰੇ ਇੰਨੇ ਚਿਰ ਤੋਂ ਕੰਮ ਕਰਦੇ ਆ।
ਅੱਛਾ ਅੱਛਾ ਅੱਛਾ, ਆਪ ਤਾਂ ਬਹੁਤ ਲੰਬੇ ਟਾਈਮ ਤੋਂ ਕਰਦੇ ਆ ਬਾਈ,
ਫਿਰ ਤੁਸੀਂ ਮਤਲਬ ਸਾਡੇ ਹੀ ਨਹੀਂ ਹੈ, ਪਤਾ ਨਹੀਂ ਲੱਗਿਆ ਸਾਨੂੰ, ਅਸੀਂ ਉਹਦੇ ਸੰਪਰਕ 'ਚ ਨਹੀਂ ਆਏ, ਹਨਾ?
ਆਪਣੇ ਸੰਪਰਕ 'ਚ ਨਹੀਂ ਆਏ ਤੇਰੇ 'ਚ। ਹਾਂ ਹਾਂ ਹਾਂ, ਹੋਰ ਠੀਕ ਠਾਕ?
ਹਾਂ, ਤੇ ਤੁਸੀਂ ਦੱਸਦੇ ਸੀ, ਕਹਿੰਦੇ ਇਹਦੇ ਨਾਲ ਤੇ ਬਹੁਤ ਟਰੈਕਟਰ ਲੱਭ ਲਏ ਤੁਸੀਂ ਨੇ, ਬਹੁਤ ਵੇਚਤੇ।
ਹਾਂ ਜੀ ਹਾਂ ਬਾਈ, ਬਹੁਤ ਬੱਚੇ ਨੇ, ਬਹੁਤ ਬੱਚੇ ਨੇ, ਬਹੁਤ।
ਤੁਸੀਂ ਇਹ ਕਿੱਥੋਂ ਲੱਭ ਲਿਆਉਣੇ ਹੁੰਦੇ ਹੋ?
ਬਸ ਉਹੀ ਲੈ ਲੈਂਦੇ ਆ।
ਵਾਹ ਵਾਹ ਯਾਰ, ਤੁਸੀਂ ਟਰੈਕਟਰਾਂ ਤੇ ਮਤਲਬ ਗੱਲ ਪਤਾ ਕੀ ਹੈ, ਜਾਂ ਤਾਂ ਫਿਰ ਹਰੇਕ ਬੰਦਾ ਇਹ ਟਰੈਕਟਰ ਤੇ ਪੈਸੇ ਲਾਉਂਦਾ ਨਹੀਂ, ਇਹ ਵੀ ਫਰਕ ਹੋ ਸਕਦਾ, ਹਨਾ?
ਹਾਂ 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 ਬਾਈ, ਨਹੀਂ
ਤੇ ਆਪਾਂ ਸ਼ੁਰੂਆਤ ਬਈ ਇਹ ਤੋਂ ਕਰਦੇ ਆ।
ਹਾਂਜੀ ਵੀਰੇ, ਇਹ ਦੋ ਹਜ਼ਾਰ ਦੋ ਮਾਡਲ ਆ ਬਾਈ।
ਇਹ ਮਾਡਲ ਕਿੰਨਾ? ਦੋ ਹਜ਼ਾਰ ਦੋ ਮਾਡਲ।
ਹਾਂਜੀ ਹਾਂ ਹਾਂ, ਪੰਜਾਬ ਨੰਬਰ ਆ, ਪੰਜਾਬ ਨੰਬਰ ਆ।
ਓਕੇ, ਤੇ ਪੰਜਾਬ ਦਾ ਨੰਬਰ ਹੈ।
ਹਾਂ,
ਇੱਕ ਟਰੈਕਟਰ ਮੈਂ ਪਹਿਲਾਂ ਵੇਚੇ ਤੇ ਉਹ ਉਹਦਾ ਉਹ ਕਹਿੰਦੇ ਤੇ ਵੀ ਇਹ ਤਾਂ ਮਿਲਟਰੀ ਵਾਲਾ ਲੱਭੀ ਜ਼ਿਆਦਾ ਹੁੰਦਾ।
ਉਹ ਮਿਲਟਰੀ ਵਾਲਿਆਂ ਦਾ ਵੀ ਹੁੰਦੇ ਨੇ ਬਾਈ ਇਹ।
ਅਸੀਂ ਮਿਲਟਰੀ।
ਹਾਂ, ਮਿਲਟਰੀ ਵਾਲਿਆਂ ਦਾ ਵੀ ਤੀ।
ਓਕੇ ਓਕੇ, ਫਿਰ ਹੁਣ ਮਿਲਟਰੀ ਵਾਲੇ ਤਾਂ ਮਾੜੀ ਚੀਜ਼ ਲੈਂਦੇ ਹੀ ਨਹੀਂ।
ਹਾਂ, ਇਹਦੇ ਨਾ ਮਾੜੀ ਚੀਜ਼ ਨਹੀਂ ਲੈਂਦੇ। ਅਠਾਰਾਂ ਦੇ ਟਾਇਰ ਨੇ ਬਾਈ ਕੰਬਾਈਨ ਵਾਲੇ ਦੇ।
ਕੰਬਾਈਨ ਵਾਲੇ ਟਾਇਰ ਨੇ, ਅਠਾਰਾਂ ਦੇ ਟਾਇਰ।
ਹਾਂ, ਅਠਾਰਾਂ ਅਠਾਰਾਂ ਸੇਤੀ
ਹੂੰ ਅਠਾਰਾਂ ਚਾਰ ਦੀ ਗੁੱਡੀਅਰ ਦਾ ਜੋੜਾ ਵੀ ਮਗਰਲੇ ਪਾਸੇ ਨਾ।
ਗੁੱਡ ਯਾਰ, ਨਵੀਂ ਜੋ ਨਵੇਂ ਟਾਇਰ ਨੇ ਬਿਲਕੁਲ ਬਾਈ।
ਓਕੇ ਓਕੇ, ਮਾਡਲ ਦੱਸਿਆ ਬਈ ਦੋ ਹਜ਼ਾਰ ਦੋ, ਨੰਬਰ ਵੀ ਦਾ ਪੰਜਾਬ ਦਾ।
ਹਾਂ, ਮਾਡਲ ਦੋ ਹਜ਼ਾਰ ਦੋ, ਪੰਜਾਬ ਨੰਬਰ ਆ ਬਾਈ।
ਓਕੇ, ਤੇ ਮੂਰੇ ਜੋੜਾ ਚਮ ਚੌਕੜਾ ਤਾਂ ਜਮਾ ਹੀ ਨਵਾਂ ਬਈ।
ਹਾਂ, ਮੂਹਰੇ ਐਮ ਆਰ ਐਫ ਦੀ ਜੋੜੀ ਹੈ ਨਵੀਂ।
ਇਹ ਕਿੰਨੀਆਂ ਸਪੀਡਾਂ 'ਚ ਆ ਜਾਂਦਾ, ਕੀ ਗੱਲਬਾਤ ਹੁੰਦੀ ਹੈ ਇਹ?
ਇਹ ਬਸ ਉਹ ਨਾਟਕਾਂ ਵਾਲੇ ਗੇਅਰ ਨੇ ਬਾਈ।
ਸੇਮ।
ਹਾਂ ਹਾਂ,
ਅੱਛਾ, ਹਾਰਸ ਪਾਵਰ ਇਹ ਪਚੱਤਰ ਚ ਆ ਜਾਂਦਾ।
ਪਝੱਤਰ ਹਾਰਸ ਪਾਵਰ ਆ ਬਾਈ, ਊਂ ਤਾਂ ਇੱਕ ਸੌ ਦਸ ਪਾਵਰ ਕੰਮ ਕਰਦਾ ਇਹ।
ਓਕੇ, ਉਹ ਤਾਂ ਇੰਜਨ ਹੀ ਬੜਾ ਤਕੜਾ ਯਾਰ ਇਹਦਾ।
ਹਾਂ ਹਾਂ ਬਾਈ, ਹਾਂ।
ਬਈ ਸਟਾਰਟ ਕਰੇਂਗੇ ਇਹਨੂੰ? ਇਹਦੀ ਬੜਕ ਦੇਖ ਲਈਏ ਆਪਾਂ, ਹਨਾ?
ਸਟਾਰਟ ਕਰ ਦਿੰਦੇ ਆ ਬਾਈ। ਹਾਂ ਹਾਂ ਬਾਈ, ਹਾਂ ਹਾਂ ਹਾਂ, ਸਟਾਰਟ ਕਰ ਸਟਾਰਟ ਕਰ ਦਿੰਦੇ।
ਧਰਮੇ ਇਹਦਾ ਫਕਾਰਾ ਦੇਖਦੇ ਆ। ਹੁਣ ਅੱਧੇ ਸੱਜਣ ਕਹਿਣਗੇ ਬਈ ਯਾਰ ਟਰੈਕਟਰ ਤਾਂ ਦਿਖਾਤਾ ਸਾਨੂੰ, ਇਹਦੀ ਸਟਾਰਟਿੰਗ ਤਾਂ ਦਿਖਾ ਦਿਓ, ਹਨਾ?
ਹਾਂ ਹਾਂ ਹਾਂ, ਦੇਖੋ ਬਾਈ।
ਲੈ ਹੁਣ ਤੁਹਾਨੂੰ ਇਹਦੀ ਆਵਾਜ਼ ਦਿਖਾਉਣੀ ਆ ਵੀ ਸੀਟੀਆਂ ਕਿਵੇਂ ਮਾਰਦਾ। ਹਾਂ ਨਹੀਂ ਬਈ, ਰੇਸ ਦੇ ਥੋੜੀ ਇਹਦੀ। ਹਾਂ ਹਾਂ, ਕਰ ਦੇ ਬੰਦ। ਇੱਕ ਗੁਰਪ੍ਰੀਤ ਮੈਨੂੰ ਐ ਦੱਸਿਓ, ਇਹ ਅੱਜ ਸਟਾਰਟ ਕਿੰਨੇ ਕੁ ਦਿਨਾਂ ਬਾਅਦ ਕੀਤਾ ਹੋਊਗਾ?
ਹਾਂਜੀ ਵੀਰੇ, ਇਹ ਤਾਂ ਡੇਢ ਮਹੀਨੇ ਬਾਅਦ ਕਰਿਆ ਬਾਈ।
ਅੱਛਾ, ਡੇਢ ਮਹੀਨੇ ਬਾਅਦ।
ਹਾਂ ਹਾਂ ਹਾਂ,
ਸੱਜਣੋ ਮੈਂ ਤਾਂ ਪੁੱਛਿਆ, ਇੱਕ ਨਾ ਹੁੰਦਾ ਵੀ ਗੱਲ ਅਗਲਾ ਕਹਿੰਦਾ ਬਈ ਟਰੈਕਟਰ ਆਪਾਂ ਵੀਡੀਓ ਕਰਵਾਉਣੀ ਆ ਵੀ ਆਪਾਂ ਲਿਸਕਾ ਦਈਏ।
ਹਾਂਜੀ ਹਾਂ
ਬਾਈ ਉਹਨਾਂ ਤੋਂ ਹੁਣ ਕੱਪੜਾ ਮਰਵਾਇਆ, ਮੈਂ ਕਿਹਾ ਯਾਰ ਇਹਨਾਂ ਨੂੰ ਥੋੜਾ ਜਿਹਾ ਝਾੜ ਦੋ। ਬਾਈ ਉਹਨਾਂ ਨੇ ਇਹ ਵੀ ਗੱਲ ਕਹੀ ਆ, ਕਹਿੰਦੇ ਯਾਰ ਜਿਹਨੂੰ ਬਈ ਟਰੈਕਟਰ ਦੀ ਪਰਖ ਆ ਨਾ ਉਹ ਤਾਂ ਦੇਖਦਾ ਹੀ ਨਹੀਂ ਵੀ ਇਹਦੇ ਉੱਪਰ ਰੇਤਾ ਪਿਆ ਜਾਂ ਕੀ ਪਿਆ ਹੋਇਆ।
ਹਾਂ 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 ਹਾਂ,
ਤੇ ਤਾਂ ਆਪਾਂ ਇਹਨੂੰ ਸਟਾਰਟ ਕਰਕੇ ਕਰਵਾ ਕੇ ਦੇਖਿਆ।
ਹਾਂਜੀ।
ਧਰਮੇ ਕੋਈ ਇਹ ਤੇ ਪਾਲਸਾਂ ਨਹੀਂ ਮਾਰੀਆਂ ਹੋਈਆਂ ਤੇ ਜਿਵੇਂ ਹੈਗਾ ਉਵੇਂ ਖੜਾ, ਹਨਾ? ਤੇ ਵੱਡੀ ਗੱਲ ਤੁਹਾਨੂੰ ਦਿਖਾਉਣਾ ਬਈ, ਪਾਵਰ ਸਟੀਅਰਿੰਗ ਇਹ ਹੋਇਆ ਹੋਇਆ ਕਿ ਇਦਾਂ ਹੀ ਆਉਂਦਾ ਕੰਪਨੀ ਦਾ ਇਹ?
ਕੰਪਨੀ ਦਾ, ਕੰਪਨੀ ਦਾ, ਕੰਪਨੀ ਦਾ
ਧਰਮੇ ਦੇਖੋ ਇਹ ਕੀ ਚੀਜ਼ ਹੈ, ਕਿੱਧਰੋਂ ਪਾਵਰ ਹੋਇਆ ਹੋਇਆ, ਹਨਾ? ਤੇ ਬਾਕੀ ਆ ਪਲੇਟਾਂ ਪਲੂਟਾਂ ਇਹਦੇ ਤਾਂ ਬੜੀਆਂ ਯਾਰ ਕੱਬੀਆਂ ਲੱਗੀਆਂ ਹੋਈਆਂ ਨੇ।
ਸਪੋਰਟਾਂ ਨਾਲ ਦੀਆਂ ਆਉਂਦੀਆਂ ਨੇ ਧੁਰੋਂ।
ਹੂੰ ਇਹਦੇ ਗੇਅਰ ਵੀ ਇੱਥੇ ਹੀ ਆ ਨਾ ਬਈ?
ਹਾਂ ਬਾਈ, ਸੈਂਟਰ ਗੇਅਰ ਆ।
ਓਕੇ। ਧਰਮੇ ਛਤਰੀ ਦਾ ਸਾਈਜ਼ ਜੇ ਗੱਲ ਕਰੀਏ।
ਮਗਰ ਵੀ ਬਾਈ ਸਪੋਰਟ ਆਈ ਵੀ ਆ ਵੱਡੀ ਪਲਟਣ ਪੁਲਟਣ ਤੋਂ, ਜਿਹੜਾ ਹੁੱਡ ਜਾਲਾ ਆਉਂਦੇ ਨੇ ਏਜੰਸੀ ਪਲਟਣ ਤੋਂ ਪਹਿਲਾਂ ਦੀ ਆਇਆ ਹੋਇਆ ਨਾਲ ਦਾ ਹੀ।
ਅੱਛਾ, ਹੂੰ ਅੱਛਾ, ਆਹ ਵਾਲਾ
ਹਾਂ, ਇਹ ਨਾਲ ਦਾ ਹੀ ਆ, ਜ਼ਬਰਦਸਤ ਆ ਬਾਈ।
ਉਹ ਤਾਂ ਬਹੁਤ ਹੀ ਜ਼ਬਰਦਸਤ ਕੰਮ ਆ ਬਈ।
ਹਾਂ,
ਓਕੇ ਓਕੇ ਬਈ ਇਹਦੀ ਡਿਮਾਂਡ ਕੀ ਹੈ ਗੁਰਪ੍ਰੀਤ? ਆਪਾਂ ਕਿੰਨੇ ਦਾ?
ਇਹਦਾ ਬਾਈ ਸਾਢੇ ਛੇ ਲੱਖ ਰੁਪਈਆ ਮੰਗਦੇ ਆ।
ਇਹਦਾ ਸਾਢੇ ਛੇ ਲੱਖ।
ਹਾਂ ਬਾਈ,
ਕਿੰਨੇ ਕੁ ਦਾ ਦੇ ਦਈਏ ਮੌਕੇ ਤੇ, ਦੱਸ ਦੇ ਕਰਾਂ ਲੈ।
ਬਹੁਤ ਪੰਜ ਦਸ ਹਜ਼ਾਰ ਰੁਪਈਆ ਮਾਨ ਕਰ ਦਾਂਗੇ।
ਪੰਜ ਦਸ ਹਜ਼ਾਰ ਹੈ।
ਹਾਂਜੀ ਹਾਂ,
ਥੋੜਾ ਜਿਹਾ ਜਾ ਹਿਸਾਬ ਜੇ ਜਾ ਦੱਸ ਦੇ, ਮੂੰਹੋਂ ਕੱਢ ਦੇ ਵੀ ਇੰਨੇ ਦਾ।
ਹਿਸਾਬ ਜੀ ਸਵਾ ਛੇ ਦਾ ਦੇ ਦਾਂਗੇ ਜਮੀ ਇੱਕੋ ਹੀ।
ਸਵਾ ਛੇ ਲੱਖ ਦਾ।
ਹਾਂ,
ਥੋੜਾ ਜਿਹਾ ਮੈਂ ਦੱਸਦਾ ਹੈ, ਛੇ ਲੱਖ ਤੇ ਪੰਦਰਾਂ ਹਜ਼ਾਰ ਦਵਾ ਦਈਏ।
ਤੁਸੀਂ ਕਹਿ ਦਿਓ, ਤੁਸੀਂ ਕਹਿ ਦਿਓ। ਵੀਹ ਕੁ ਦਵਾ ਦਿਓ।
ਪੰਦਰਾਂ ਦੀ ਦਵਾਵਾਂਗੇ ਮਿੱਤਰੋ, ਆ ਜਾਓ ਕਿ ਨਾ। ਦੁਬਾਰਾ ਫੇਰ ਦੱਸ ਦਿੰਦੇ ਹਾਂ, ਲੱਡੇ ਖੜੇ ਆ ਬਈ। ਇੱਥੋਂ ਸੰਗਰੂਰ ਕਿੰਨੀ ਦੂਰ ਆ?
ਸੱਤ ਕਿਲੋਮੀਟਰ ਸੰਗਰੂਰ ਆ, ਸੱਤ ਹੀ ਧੂਰੀ ਆ।
ਹਾਂਜੀ, ਓਕੇ। ਜਿਹੜਾ ਆ ਖੜਾ ਅੱਠ ਸੌ ਪਚਵੰਜਾ ਦੋ ਹਜ਼ਾਰ ਬਾਈ ਮਾਡਲ ਆ, ਇਹਦਾ ਨੰਬਰ ਕਿੱਥੋਂ ਦਾ?
ਇਹ ਬਾਈ ਬਾਈ ਮਾਡਲ ਆ। ਹਾਂ ਬਾਈ, ਇਹ ਸੰਗਰੂਰ ਦਾ ਨੰਬਰ ਆ ਬਾਈ, ਧੂਰੀ ਪਿੰਡ ਦਾ ਨਿਕਲਿਆ ਵਾ ਨਵਾਂ।
ਅੱਛਾ, ਧੂਰੀ ਪਿੰਡ ਦਾ ਨਿਕਲਿਆ ਹੋਇਆ।
ਹਾਂ ਹਾਂ ਹਾਂ, ਇਹ ਪੰਜ ਸੌ ਸੱਠ ਕੁ ਘੰਟੇ ਚੱਲਿਆ।
ਇਹ ਚੱਲਿਆ ਕਿੰਨਾ ਕੁ ਹੋਊਗਾ ਸਿਰਫ?
ਹਾਂਜੀ ਹਾਂ,
ਮਿੱਤਰੋ ਪੰਜ ਸੌ ਸੱਠ ਘੰਟੇ ਚੱਲਿਆ ਹੋਇਆ। ਧਰਮੇ ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਕਰਾਂ।
ਟਾਇਰ ਪਚਾਨਵੇਂ ਪੈਸੇ ਟਾਇਰ ਨਾਲ ਦੇ ਨੇ,
ਪਚਾਨਵੇਂ ਪੈਸੇ ਟਾਇਰ ਪਏ ਨੇ, ਥ੍ਰੀ ਸਪੀਡ ਚ ਆ ਬਈ, ਹਨਾ ਇਹ?
ਥ੍ਰੀ ਸਪੀਡ। ਹਾਂ
ਓਕੇ। ਤੇ ਕੰਡੀਸ਼ਨ ਦਾ ਵੀ ਜਿਵੇਂ ਕਹਦੀ ਯਾਰ ਕੋਕਾ ਵਿੱਚੋਂ ਕਰੀਏ ਚੈੱਕ ਇਹਨੂੰ ਵੀ ਆਪਾਂ।
ਹਾਂਜੀ ਵੀਰੇ, ਜਮੀ ਸੀਸਾ ਬਾਈ, ਸੀਲਡ ਆ
ਦੇਖੋ ਧਰਮੇ। ਹੂੰ ਤੇ ਵੱਡੀ ਗੱਲ ਹੋਰ ਵੀ ਹੋ ਰਹੀ ਹੈ, ਜਿਹੜੀ ਚੀਜ਼ ਓਰੀਜਨਲ ਤਾਂ ਓਰੀਜਨਲ ਹੀ ਹੈ, ਹਨਾ?
ਸਾਰਾ ਰੇਨ ਵਾਲਾ ਬਾਈ।
ਹਾਂ, ਤੇ ਬਈ ਮੈਨੂੰ ਇਹ ਦੱਸਿਓ, ਪਾਰਟੀ ਫਾਸਟ ਹੋਊਗਾ?
First party, first party.
ਇਹਦੀ ਕੀ ਡਿਮਾਂਡ ਹੈ, ਕਿੰਨੇ ਚ ਦਵਾਂਗੇ ਆਪਾਂ?
ਇਹਦਾ ਸਵਾ ਸੱਤ ਲੱਖ ਰੁਪਈਆ ਕਹਿੰਦੇ ਆ ਬਾਈ।
ਸਵਾ ਸੱਤ ਲੱਖ।
ਹਾਂਜੀ, ਬਾ ਪੰਜ ਸੱਤ ਪੰਜ ਸੱਤ ਹਜ਼ਾਰ ਮਾਨ ਕਰ ਦਾਂਗੇ।
ਇਹ ਮੌਕੇ ਤੇ ਕਿੰਨੇ ਦਾ ਕਰੇਗਾ? ਪੰਜ ਸੱਤ ਦਸ, ਥੋੜਾ ਜਿਹਾ ਮੂੰਹੋਂ ਫੁੱਟ।
ਹਾਂਜੀ, ਸੱਤ ਲੱਖ ਵੀਹ ਹਜ਼ਾਰ ਦਾ ਦੇਵਾਂਗੇ।
ਪੂਰੇ ਸੱਤ ਦਾ ਕਰਵਾ ਦਾਂ?
ਨਹੀਂ, ਸੱਤ ਤਾਂ ਘੱਟ ਆ ਯਾਰ, ਸੱਤ ਤਾਂ ਘੱਟ ਆ,
ਹੈ ਸੱਤ ਲੱਖ ਤੇ ਪੰਜ ਹਜ਼ਾਰ ਦਾ ਬਣ ਜੂ, ਠੀਕ ਆ?
ਬਸ ਦੇ ਦਿਓ ਯਾਰ, ਹੋਰ ਦੱਸ।
ਸੱਤ ਲੱਖ ਤੇ ਪੰਜ ਹਜ਼ਾਰ ਦਾ ਕਰਵਾ ਦਾਂਗੇ ਮਿੱਤਰੋ।
ਹਾਂਜੀ,
ਤੇ ਬਈ ਜਿਹੜਾ ਆਹ ਖੜਾ ਹੁਣ ਉਨਾਹਠ ਗਿਆਰਾਂ ਯਾਰ, ਮੈਨੂੰ ਇਹਦੇ ਬਾਰੇ ਦੱਸ।
ਇਹ ਬਾਈ ਸਤਾਸੀ ਅਠਾਸੀ ਮਾਡਲ ਆ, ਡੀ ਆਈ ਹੋਇਆ ਵਿਆ,
ਸਤਾਸੀ ਅਠਾਸੀ ਮਾਡਲ ਹੈ, ਡੀਆਈ ਵੀ ਹੋਇਆ ਹੋਇਆ, ਪਾਵਰ ਸਟੀਅਰਿੰਗ ਵੀ ਹੋਇਆ ਹੋਇਆ।
ਪਾਵਰ ਸਟੀਅਰਿੰਗ ਵੀ ਹੋਇਆ ਵਿਆ।
ਓਕੇ, ਉਹਦਾ ਇਹ ਮੋਡੀਫਿਕੇਸ਼ਨ ਹੋਇਆ ਹੋਇਆ।
ਇਹ ਦੋ ਹਜ਼ਾਰ ਗਿਆਰਾਂ ਚ ਕਰਾਇਆ ਸੀ, ਕੰਮ ਹੀ ਘੱਟ ਲੈਂਦੇ ਆ ਬਾਈ ਇਹ ਤੋਂ।
ਅੱਛਾ, ਤੁਸੀਂ ਆਪ ਕਰਵਾਇਆ ਸੀ?
ਹਾਂ, ਸਾਰਾ ਕੰਮ ਅਸੀਂ ਅਸੀਂ ਡੇਢ ਲੱਖ ਰੁਪਈਆ ਲਾਤਾ ਸੀ ਇਹਦੇ।
ਓਕੇ, ਇਹਦੇ ਉੱਪਰ।
ਹਾਂਜੀ ਹਾਂ, ਪ੍ਰੈਸ਼ਰ ਸਟੀਅਰਿੰਗ ਕਰਾਇਆ ਦੀ, ਕੱਟਮਾ ਹਿੱਸਾ ਕਰਾਇਆ ਦੀ, ਟਾਇਰ ਨਵੇਂ ਬਰਨਾਲੇ ਪਵਾ ਕੇ ਹਲੇ ਘਰੇ ਹੀ ਲਿਆਏ ਥੋੜੇ ਦਿਨ ਹੋਏ।
ਹੂੰ ਓਕੇ, ਆ ਬ੍ਰੇਕ ਇੱਥੇ ਆ ਹੈ ਇਹਦੇ,
ਹਾਂ ਹਾਂ ਹਾਂ,
ਟਾਇਰ ਧਰਮੇ ਜਮੀ ਨਵੇਂ ਪੈਣੇ ਓਏ।
ਟਾਇਰ ਨਵੇਂ ਨੇ ਬਾਈ, ਬਰਨਾਲਿਓਂ ਚੱਲ ਕੇ ਉਰੀ ਆਇਆ, ਐਮ ਆਰ ਐਫ ਸ਼ਕਤੀ ਲੈ ਪਲੱਸ ਦੇ ਟਾਇਰ ਨੇ।
ਹਾਂ, ਤੇ ਇਧਰੋਂ ਪੱਛੋਂ ਇਹਦੀ ਵੀ ਕੰਡੀਸ਼ਨ ਦਿਖਾ ਦੇ ਪਿੱਛੋਂ।
ਹਾਂ, ਪੂਰਾ ਪਿੱਛੋਂ ਦੇਖੋ ਐਨ
ਡਿਸਟ੍ਰੀਬਿਊਟਰ ਸਾਰੇ ਕੁਝ ਓਕੇ ਕੰਮ ਹੋਇਆ ਹੋਇਆ ਪੂਰਾ, ਹੁੱਕ ਹੱਕ ਹੈਵੀ ਲੱਗੀ ਹੋਈ ਹੈ।
ਸਾਰਾ ਉਹ ਕਾਕਾ ਹੈਵੀ ਲੱਗੀ ਹੋਈ ਹੈ।
ਮਾਡਲ ਦੱਸਿਆ ਵੀਰੇ ਤੁਸੀਂ ਨੇ?
ਮਾਡਲ ਸਤਾਸੀ, ਸੰਗਰੂਰ ਦਾ ਨੰਬਰ ਆ ਬਾਈ, ਸੰਗਰੂਰ ਨੰਬਰ ਤੋਂ ਬਿਨਾਂ ਆਪਾਂ ਲੈਂਦੇ ਨਹੀਂ ਹੈਗੇ।
ਸਤਾਸੀ ਮਾਡਲ, ਨੰਬਰ ਇਹਦਾ ਪੰਜਾਬ ਦਾ ਹੀ ਆ, ਸੰਗਰੂਰ ਦਾ। ਅੱਛਾ, ਸੰਗਰੂਰ ਵਾਲਿਓ, ਸੰਗਰੂਰ ਦੇ ਨੰਬਰ ਤੇ।
ਹਾਂ, ਸੰਗਰੂਰ ਵਾਲਾ ਹੀ ਆ।
ਤੇ ਮੈਨੂੰ ਇਹ ਦੱਸ ਬਾਈ, ਬੰਪਰ ਬੰਪਰ ਇਹਦੇ ਵੀ ਲੱਗਿਆ ਹੋਇਆ,
ਬੰਪਰ ਬੰਪਰ ਲੱਗਿਆ ਹੋਇਆ ਬਈ, ਲਾਈਟਾਂ ਲੂਟਾਂ ਸਾਰੀਆਂ ਚੱਲਦੀਆਂ ਨੇ।
ਕੀ ਡਿਮਾਂਡ ਹੈ ਇਹ ਟਰੈਕਟਰ ਦੀ, ਕੀ ਡਿਮਾਂਡ ਹੈ?
ਤੇ ਇਹ ਤਿੰਨ ਲੱਖ ਦਾ ਦੇ ਦਾਂਗੇ ਆਪਾਂ, ਹਾਂ ਨਾ ਜਮੀ ਇੱਕੋ ਹੀ ਗੱਲ।
ਫਿਰ ਗੱਲ ਇਹ ਹੈ ਵੀ ਜਿੰਨਾ ਚਿਰ ਅਸੀਂ ਥੋੜਾ ਮੋਟਾ ਰੇਟ ਨਾ ਤੋੜੀਏ, ਸਾਨੂੰ ਵੀ ਇਹ ਨਜ਼ਾਰਾ ਹੀ ਨਹੀਂ ਆਉਂਦਾ। ਦੱਸ ਕਿੰਨੇ ਦਾ ਕਰਾਈਏ?
ਤੁਹਾਨੂੰ ਦੇਵਾਂਗੇ ਹਜ਼ਾਰ ਦੋ ਹਜ਼ਾਰ ਦੀ ਸਬਸਿਡੀ ਦੇਵਾਂਗੇ ਚੋਂ।
ਦੋ ਹਜ਼ਾਰ ਦੀ ਨਹੀਂ, ਅਸੀਂ ਤਾਂ ਘੱਟ ਤੋਂ ਘੱਟ ਦਸ ਚੱਕਦੇ ਹੁੰਦੇ ਆ,
ਦਸ ਤਾਂ ਯਾਰ ਧੱਕਾ, ਚਲੋ ਪੰਜ ਘੱਟ ਦੇ ਜੋ।
ਕੁਛ ਨਹੀਂ ਹੁੰਦਾ। ਹੁਣ ਦੋ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਦਵਾਵਾਂਗੇ, ਬਾਹਲਾ ਧੱਕਾ ਆਪਾਂ ਵੀ ਨਹੀਂ ਕਰਦੇ।
ਬਸ ਠੀਕ ਹੈ, ਹਾਂ ਹਾਂ ਬਸ ਠੀਕ ਹੈ।
ਤਿੰਨ ਲੱਖ ਡਿਮਾਂਡ ਕੀਤੀ ਆ, ਦੋ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦਵਾਵਾਂਗੇ, ਠੀਕ ਆ?
ਡੀ ਆਈ ਹੋਇਆ ਹੋਇਆ, ਪ੍ਰੈਸ਼ਰ ਸਟੀਅਰਿੰਗ ਆ, ਠੀਕ ਹੈ, ਟਾਇਰ ਨਵੇਂ ਨੇ।
ਹਾਂ, ਓਕੇ। ਨਹੀਂ, ਟਰੈਕਟਰ 'ਚ ਕੋਈ ਤੱਥ ਨਹੀਂ ਬਈ, ਹਨਾ?
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ।
ਟਰੈਕਟਰ ਤੇਰਾ ਘੰਟਾ ਖੜਾ ਬਈ ਦੱਸੀ ਜਾਂਦਾ। ਤੇ ਬਈ ਜਿਹੜਾ ਆਹ ਖੜਾ ਸਵਰਾਜ ਹੁਣ ਅੱਠ ਸੌ, ਇਹ ਦੋ ਹਜ਼ਾਰ ਇੱਕੀ ਮਾਡਲ ਆ।
ਇਹ ਬਾਈ ਇੱਕੀ ਮਾਡਲ ਆ। ਹਾਂ, ਅੱਠ ਸੌ ਘੰਟਾ ਚੱਲਿਆ ਹੋਇਆ ਰੇਹ ਨਾਲ, ਨਾਲ ਦੇ ਪਚਾਨਵੇਂ ਪੈਸੇ ਟਾਇਰ ਨੇ, ਮੂਹਰਲੇ ਵੀ ਨਾਲ ਦੇ ਨੇ, ਮਗਰਲੇ ਵੀ ਨਾਲ ਦੇ ਨੇ।
ਓਕੇ ਓਕੇ, ਅੱਛਾ,
ਹਾਂ, ਚਲਾਵੇ ਦਾ ਟਰੈਕਟਰ
ਹੂੰ ਕੰਡੀਸ਼ਨ ਕੰਡੂਸ਼ਨ ਤੇ ਵੀ ਸਾਰਾ ਓਰੀਜਨਲ ਹੀ ਆ ਬਈ।
ਕਾਰ ਵਰਗਾ, ਸਾਰਾ ਕੁਝ ਰੇਹ ਨਾਲ, ਕਿਤੇ ਕਲਮ ਵੀ ਨਹੀਂ ਲੱਗੀ।
ਇਹ ਟੂ ਸਪੀਡ ਚ ਹੈ ਹਨਾ?
ਟੂ ਸਪੀਡ ਹੈ, ਹਾਈ ਲੋ, ਹੱਥ 'ਚ ਕਲੱਚ ਵਾਲਾ ਬਾਈ।
ਹਾਈ। ਹੂੰ
ਹਾਂ, ਹੱਥ ਪੀਟੀਓ, ਹੱਥ 'ਚ ਕਲੱਚ ਪੀਟੀਓ ਵਾਲਾ।
ਤਰ ਮੈਂ ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰਾ ਟਰੈਕਟਰ ਦਿਖਾ ਦੇ, ਮਗਰਾਡਾਂ ਦੇ ਵਿੱਚੋਂ ਵੀ ਕੰਡੀਸ਼ਨ ਦਿਖਾ ਦੇ, ਬਾਹਰੋਂ ਵੀ ਦਿਖਾ ਦੇ। ਸੰਗਰੂਰ ਦਾ ਹੀ ਨੰਬਰ ਇਹਦਾ ਆ। ਟਿਊਬਾਂ ਡਾਬਾਂ ਦਾ ਸਾਰਾ ਚੈੱਕ ਕਰਵਾ ਦੇ, ਲਿੰਕਾਂ ਦਾ ਚੈੱਕ ਕਰਵਾ ਦੇ।
ਸੰਗਰੂਰ ਦਾ ਹੀ ਨੰਬਰ ਆ ਜੀ।
ਬਈ ਮੈਨੂੰ ਇਹ ਦੱਸਿਓ, ਇੱਕੀ ਮਾਡਲ ਦੱਸਿਆ, ਨੰਬਰ ਇਹਦਾ ਵੀ ਸੰਗਰੂਰ ਦਾ, ਇਹ ਵੀ ਕਿੰਨੀ ਪਾਰਟੀ ਦੇ ਨਾਮ ਆ?
ਹਾਂਜੀ ਹਾਂ, ਹਾਂਜੀ ਹਾਂ, ਪਹਿਲੀ ਪਾਰਟੀ ਦੇ ਬਾਈ, ਇਹ ਵੀ ਪਹਿਲੀ ਦੇ, ਸਾਰੇ ਪਹਿਲੀ ਪਾਰਟੀ ਦੇ ਨਾਂ ਨੇ।
ਪਹਿਲੀ ਦੇ ਨਾਮ ਆ। ਅੱਛਾ, ਸਾਰੇ ਫਸਟ ਪਾਰਟੀ ਆ।
ਹਾਂ, ਫਸਟ ਪਾਰਟੀ, ਉਹ ਵੀ ਪਹਿਲੀ ਪਾਰਟੀ ਦੇ ਨਾਂ ਆ।
ਉਹ ਉਹ ਪਝੱਤਰ ਹੋਏ ਗਿਆਰਾਂ ਵੀ। ਓਕੇ,
ਆਪਣੇ ਕੋਲ ਐਫੀਡੇਵਿਟ ਆ ਤੇ ਹਾਂ, ਇਹ ਬਾਈ ਛੇ ਲੱਖ ਪੱਚੀ ਹਜ਼ਾਰ ਕਹਿੰਦੇ ਇਹਦਾ।
ਠੀਕ ਹੈ। ਬਈ ਇਹਦੀ ਕੀ ਡਿਮਾਂਡ ਰੱਖੀ ਆ? ਛੇ ਲੱਖ ਤੇ ਪੱਚੀ ਹਜ਼ਾਰ।
ਹਾਂਜੀ,
ਇਹ ਮੌਕੇ ਤੇ ਕਿੰਨੇ ਦਾ ਹੋ ਜੂ?
ਬਾ ਪੰਜ ਚਾਰ ਹਜ਼ਾਰ ਮਾਨ ਹੋ ਜੂ ਚੋਂ,
ਪੰਜ ਚਾਰ ਨਹੀਂ, ਵੱਧ ਕਰ।
ਚੱਲ ਪੰਦਰਾਂ ਦਾ ਦੇ ਦਾਂਗੇ ਯਾਰ,
ਹੁਣ ਮੈਂ ਕਰਾਂ
ਤੁਸੀਂ ਕਰ ਦਿਓ।
ਚੱਕ ਪਾਲਾ ਨਹੀਂ ਆਪਾਂ ਕਰਦੇ, ਆਪਾਂ ਦਸ ਕੁ ਦੀ ਕਰਦੇ ਹੁੰਦੇ ਆ, ਠੀਕ ਹੈ?
ਹਾਂ ਬਸ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਲੈ ਮਿੱਤਰੋ, ਛੇ ਲੱਖ ਤੇ ਪੰਜ ਹਜ਼ਾਰ ਦਾ।
ਨਹੀਂ, ਦਸ ਕੁ ਦਾ ਕਰ ਲਾ,
ਫਿਰ ਦਸ ਤੇ ਪੰਜ ਚ ਕੀ ਫਰਕ ਹੈ? ਗੱਲ ਪਤਾ ਕੀ ਆ ਵੀ ਆ ਬਾਹਲੇ ਸੱਜਣ ਨੇ ਦੂਰੋਂ ਵੀ ਆਪਣੀ ਵੀਡੀਓ ਦੇਖ ਕੇ ਆਉਂਦੇ ਆ, ਫਿਰ ਆਪਾਂ ਨੂੰ ਇਹ ਹੁੰਦਾ ਵੀ ਯਾਰ ਉਹਨਾਂ ਦਾ ਫਾਇਦਾ ਕਰਵਾ ਦਈਏ
ਠੀਕ ਹੈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਉਹਨਾਂ ਨੂੰ ਪੰਜ ਲੀਟਰ ਤੇਲ ਪਾ ਕੇ ਦੇਵਾਂਗੇ ਜਿਹੜੇ ਤੇਰੀ ਵੀਡੀਓ ਦੇਖ ਕੇ ਆਊ, ਹਰੇਕ ਟਰੈਕਟਰ 'ਚ।
ਹਰੇਕ ਟਰੈਕਟਰ 'ਚ। ਲੈ ਵੀ ਮਿੱਤਰੋ, ਪੰਜ ਲੀਟਰ ਤੇਲ ਓਟ ਲਿਆ ਬਾਈ ਨੇ, ਪੰਜ ਸੌ ਦਾ ਬਣ ਗਿਆ।
ਹਾਂਜੀ ਹਾਂ ਹਾਂ ਹਾਂ
ਠੀਕ ਹੈ ਨਾ? ਤੁਹਾਡਾ ਵੱਡਾ ਮਾ ਵੱਡੀ ਗੱਲ ਆ ਯਾਰ ਇਹ, ਹਨਾ? ਨਹੀਂ ਨਾ, ਅਸੀਂ ਬਾਈ ਕਈ ਵਾਰ ਦੇਖਦੇ ਹੁੰਨੇ ਆ ਪੰਪ ਤੋਂ ਮਿਣ ਕੇ ਨਾ ਐ ਸੋਚਦੇ ਹੁੰਦੇ ਨੇ ਵੀ ਮੰਡੀ ਤੱਕ ਪਹੁੰਚ ਜਾਊ, ਵੀ ਮੰਡੀ ਚੋਂ ਨਿਕਲਦਾ ਚਾਹੇ ਹਵਾ ਲੈ ਜੇ।
ਹਾਂ, ਮੰਡੀ ਤੱਕ ਪਹੁੰਚ ਜੂ। ਹਾਂਜੀ ਹਾਂ, ਨਾ ਨਾ ਨਾ, ਅਸੀਂ ਕੋਈ ਨਹੀਂ ਨਹੀਂ, ਢੋਲ ਭਰਿਆ ਪਿਆ ਤੇਲ ਦਾ ਬਾਈ, ਪੰਜ ਲੀਟਰ ਤੇਲ ਪਾ ਕੇ ਦੇਵਾਂਗੇ ਆਪਾਂ।
ਇਹ ਜਿਹੇ ਸੱਜਣ ਵੀ ਬੈਠੇ ਆ, ਹਨਾ? ਪਰ ਅਸੀਂ ਨਾਂ ਨਹੀਂ ਲੈਂਦੇ, ਸਾਰੇ ਆਪਣੇ ਮਿੱਤਰ ਨੇ। ਆਏ ਹਾਏ ਓਏ, ਦਿਲ ਦਰਿਆ ਬੰਦਾ ਦੇਖ ਰਿਹਾ, ਕਹਿੰਦਾ ਢੋਲ ਭਰਿਆ ਪਿਆ, ਪੰਜ ਲੀਟਰ ਨਾਲ ਕੀ ਫਰਕ ਪੈਂਦਾ ਯਾਰ। ਜਿਹੜਾ ਵੀ ਸੱਜਣ ਜਿਹੜਾ ਵੀ ਟਰੈਕਟਰ ਲੈ ਕੇ ਜਾਊ ਨਾ, ਪੰਜ ਪੰਜ ਲੀਟਰ ਹਰੇਕ ਦੇ ਵਿੱਚ ਹੀ ਤੇਲ ਪਵਾ ਦਾਂਗੇ। ਬਾਈ ਨੇ ਤਾਂ ਕੱਲ ਇਹਦੇ ਵਿੱਚ ਗਿਆ ਸੀ।
ਠੀਕ ਹੈ।
ਠੀਕ ਹੈ ਬਾਈ, ਦੁਬਾਰੇ ਦੱਸ ਦਈਏ, ਛੇ ਲੱਖ ਤੇ ਪੰਜ ਹਜ਼ਾਰ ਦੇ ਟਰੈਕਟਰ ਦਵਾਂਗੇ। ਹਾਂ, ਇੱਕੀ ਮਾਡਲ ਹੈ, ਟੂ ਸਪੀਡ ਦੇ ਵਿੱਚ ਹੈ, ਫਸਟ ਪਾਰਟੀ ਹੈ, ਸੰਗਰੂਰ ਦਾ ਨੰਬਰ ਹੈ ਤੇ ਹਾਂ ਨਗਦ ਕੈਸ਼ ਦਾ।
ਹਾਂਜੀ, ਇੱਕੀ ਮਾਡਲ ਆ, ਪਿਓਰ ਜ਼ਰੂਰ, ਨਾਲ ਦੇ ਟਾਇਰ ਨੇ, ਨਗਦ ਕਹਿ
ਤੇ ਬਾਕੀ ਬਾਈ ਮੈਨੂੰ ਇਹ ਦੱਸਿਓ, ਲੋਨ ਤੁਸੀਂ ਕਰਵਾਈ ਦਿੰਦੇ ਹੁੰਦੇ ਹੋ ਹਨਾ?
ਲੋਨ ਕਰਵਾ ਦਿਆਂਗੇ।
ਹਾਂ, ਉੱਚੇ ਮਾਡਲ ਤੇ ਬਾਈ ਦੇ ਲਿੰਕ ਹੈਗੇ ਆ ਲੋਨ ਵਾਲੇ ਭਰਾਵਾਂ ਦੇ ਨਾਲ।
ਹਾਂ
ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ। ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆ ਗਿਆ ਨਾ ਉੱਚਾ ਮਾਡਲ ਬਲ ਕੇ, ਉਹ ਦੋਨਾਂ ਤੇ ਨਹੀਂ ਹੁੰਦਾ, ਨਾ ਪਝੱਤਰ ਗਿਆਰਾਂ ਤੇ ਹੋਵੇ ਨਾ ਉਨਾਹਠ ਗਿਆਰਾਂ ਤੇ ਹੋਵੇ।
ਹਾਂ,
ਆਹ ਸਵਰਾਜਾਂ ਦੇ ਉੱਪਰ ਦੋਨਾਂ ਤੇ ਲੋਨ ਹੋ ਜੂ।
ਠੀਕ ਆ ਬਾਈ।
ਬਾਈ ਤੁਹਾਡਾ ਨੰਬਰ ਦੱਸਿਓ।
ਅਠਾਨਵੇਂ ਅੱਠ ਸੌ ਅਠਾਸੀ ਪੈਂਹਠ ਦੋ ਸੌ ਪੰਦਰਾਂ।
ਹੂੰ ਪੈਂਹਠ ਦੋ ਸੌ ਪੰਦਰਾਂ।
ਹਾਂਜੀ ਹਾਂ, ਇਹੀ ਨੰਬਰ, ਇਹੀ ਨੰਬਰ।
ਓਕੇ, ਇਹੀ ਨੰਬਰ ਹੈ ਕਿ ਹੋਰ ਵੀ ਹੈ ਕੋਈ? ਲੈ ਮਿੱਤਰੋ, ਨੰਬਰ ਆਪਾਂ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਤਾ, ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਤਾਂ ਲਾਓ ਫੋਨ।